ਟੇਕ ਕਿ ਇਸ ਦੇ ਸਿਰ ਤੇ ਵੀ ਕਦੇ ਤਾਜ ਹੁੰਦਾ ਸੀ, ਇਸ ਤੋਂ ਬਿਨਾਂ ਨਾ ਘਰ ਦਾ ਕੋਈ ਕਾਜ ਹੁੰਦਾ ਸੀ। ਅੱਜ ਤੁਹਾਨੂੰ ਚੇਤਕ scoter ਤੇ nawanshahr ਘੁਮਾਵਾਂਗੇ, ਜਿਸ ਦਾ ਕਦੇ ਆਪਣੀ ਇੰਡਸਟਰੀ ਵਿੱਚ ਰਾਜ ਹੁੰਦਾ ਸੀ, ਕਦੇ ਆਪਣੀ ਇੰਡਸਟਰੀ ਵਿੱਚ ਰਾਜ ਹੁੰਦਾ ਸੀ। ਸਤਿ ਸ਼੍ਰੀ ਅਕਾਲ, ਪੀਬੀ ਬੱਤੀ nawanshahr ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ dinesh suri. ਤੁਸੀਂ ਸ਼ੇਅਰ ਤੋਂ ਅੰਦਾਜ਼ਾ ਲਾ ਲੈਂਦੇ ਵੀਡੀਓ ਕਿਸ ਬਾਬਤ ਹੋਣ ਵਾਲੀ ਹੈ। ਸਾਥੀਓ, ਜਦ ਬੁਲਟ ਚੱਲਦਾ ਕਹਿੰਦੇ ਬੁਲਟ ਚੱਲੇ ਤਾਂ ਦੁਨੀਆ ਰਸਤਾ ਦੇ, ਪਰ ਜਦ ਚੇਤਕ ਚੱਲੇ ਤਾਂ ਪੁਰਾਣੀ ਯਾਦੇ ਦਸਤਕ ਦੇ। ਇਹ ਚੇਤਕ scoter ਹੈ, ਮੇਰੇ ਖਿਆਲ ਜਿਹੜੇ ਮੇਰੇ ਵਾਂਗ ਉੱਨੀਵੀਂ ਸਦੀ ਦੇ ਜੰਮੇ ਆ ਉਹਨਾਂ ਨੇ ਟੂ ਵੀਲਰ ਚੇਤਕ ਤੋਂ ਹੀ ਸਿੱਖਿਆ ਹੋਣਾ। ਤਾਂ ਮੈਂ ਵੀ ਗੇਅਰ ਵਾਲਾ scoter ਤਾਂ ਪਹਿਲਾਂ ਹੀ ਸਿੱਖਿਆ ਸੀ, ਉਸ ਤੋਂ ਬਾਅਦ ਮੋਟਰਸਾਈਕਲ ਦੇ ਗੇਅਰ ਪਾਏ, ਫਿਰ ਗੱਡੀ ਦੇ ਗੇਅਰ ਪਾਣੇ ਵੀ ਸਿੱਖ ਲਏ। ਤਾਂ ਅੱਜ ਪੁਰਾਣੀਆਂ ਯਾਦਾਂ ਤਾਜ਼ੀਆਂ ਕਰਾਂਗੇ। ਜੇ ਕੜਕੜ ਬਾਹਲੀ ਹੋਈ ਤਾਂ ਗੁੱਸਾ ਗਿਲਾ ਨਾ ਕਰਿਓ, ਤੇ ਤੁਹਾਨੂੰ ਸ਼ਹਿਰ ਦੇ ਬਾਜ਼ਾਰ ਘੁਮਾਉਂਦੇ ਆ। ਭੱਲਾ ਸਾਹਿਬ ਰੈਡੀ? ਚਲਿਏ, ਚਾਬੀ ਔਨ ਕਰ ਲਈਏ ਨਾ। ਲੈ ਬਈ, ਪਹਿਲੀ ਕਿੱਕ ਤੇ ਸਟਾਰਟ ਮੇਰਾ scoter. ਚਲੋ ਆ ਆ ਇੱਕ ਮਿੰਟ ਦਿਖਾਈ, ਆ ਸਵਾਦ ਹੀ ਬਹੁਤ ਵੱਖਰਾ ਸੀ। ਇਹ ਦਿਖਾਈ ਦਿਖਾਈ ਓਏ ਦਾ ਆ ਲੈ, ਐਦਾਂ ਗੇਅਰ ਪਾਉਣ ਦਾ ਸਵਾਦ ਹੀ ਬੜਾ ਵੱਖਰਾ ਹੁੰਦਾ ਸੀ। ਵੀ ਪਹਿਲੇ ਜਿਹੜਾ ਨਵਾਂ ਨਵਾਂ ਸਿੱਖਦਾ ਸੀ ਪਹਿਲੇ ਗੇਅਰ 'ਚ ਹੀ ਅੜਾਈ ਜਾਂਦਾ ਸੀ। ਔਰ ਬਹੁਤ ਸਾਰੇ ਮੇਰੇ ਵਾਂਗ ਉੱਨੀਵੀਂ ਸਦੀ ਦੇ ਜਿਹੜੇ ਜਾਏ ਆ, ਲਾਈਟ ਜਗਦੀ ਆ, ਬਿੱਲ ਤਾਂ ਨਹੀਂ ਆਉਂਦਾ, ਉਹਨਾਂ ਨੂੰ ਬਹੁਤ ਸਾਰੀਆਂ ਪੁਰਾਣੀਆਂ ਯਾਦਾਂ ਅੱਜ ਤਾਜ਼ਾ ਹੋ ਜਾਣੀਆਂ, ਕਿਉਂਕਿ ਲੈ ਖੜ ਗਿਆ। ਆਹ ਪ੍ਰੋਬਲਮ ਆਉਂਦੀ ਹੁੰਦੀ ਸੀ। ਬੜੇ ਮੇਲੇ ਦੇਖੇ ਇਸ ਤਰੀਕੇ scoter ਤੇ ਬਹਿ ਕੇ ਆਪਣੇ ਬਜ਼ੁਰਗਾਂ ਨਾਲ ਜਦ ਜਾਂਦੇ ਹੁੰਦੇ ਸੀਗੇ, ਤਾਂ ਬਹੁਤ ਸਾਰੇ ਕਈ ਯਾਰ ਕਹਿੰਦੇ ਕਿ ਯਾਰ ਅਸੀਂ ਇੰਗਲੈਂਡ ਕੈਨੇਡਾ 'ਚ ਇਹਨੂੰ ਮੰਗਵਾਉਣਾ, ਇੰਪੋਰਟ ਕਰਾਉਣਾ, ਐਕਸਪੋਰਟ ਆਈ ਮੀਨ। ਤਾਂ ਇਹ ਜਿਹੜੀ ਚੇਤਕ ਦੀ ਯਾਦ ਆ, ਬਹੁਤਿਆਂ ਦੀ ਯਾਦ ਤਾਜ਼ਾ ਹੋਣੀ। ਜਿਹੜੀ ਸਪੈਸ਼ਲੀ ਗੱਲ ਆ, ਮੋਹਰਲੀ ਸੀਟ ਆ, ਇਹ ਜੰਪ ਮਾਰਦੀ ਸੀਟ। ਤਾਂ ਅੱਜ ਕੱਲ੍ਹ ਸਕੂਟੀਆਂ ਦੇ ਉੱਤੇ ਸ਼ੌਕਰ ਨਹੀਂ ਆਉਂਦੇ, ਲੇਕਿਨ ਜਿਹੜਾ scoter ਆ ਇਹਦੀ ਮੋਹਰਲੀ ਸੀਟ ਜੰਪ ਜ਼ਰੂਰ ਮਾਰਦੀ ਆ। ਤੇ ਪਿਛਲੀ ਸੀਟ ਦੇ ਵੀ ਆਪਣੇ ਨਜ਼ਾਰੇ ਆ। ਅੱਜ ਕੱਲ੍ਹ ਕਈ ਵਿਜੇ ਵਰਗੇ ਲੰਬੇ ਬੰਦੇ ਐਂ ਬਹਿੰਦੇ ਮੋਟਰਸਾਈਕਲ ਦੇ ਪਿੱਛੇ, ਤਾਂ ਪਿਛਲੇ ਨੂੰ ਜਗ੍ਹਾ ਨਹੀਂ ਮਿਲਦੀ। ਇੱਥੇ ਦੇਖੋ ਦੋ ਅਲੱਗ ਸੀਟਾਂ ਲੱਗੀਆਂ ਆ, ਵੀ ਜੇ ਨਾਲ ਘਰ ਵਾਲੀ ਹੈ ਤਾਂ ਉਹਨੂੰ ਅਲੱਗ ਆਪਣੀ ਸੀਟ ਮਿਲ ਜਾਂਦੀ ਆ, ਪੈਸੰਜਰ ਨੂੰ ਅਲੱਗ ਸੀਟ, ਡਰਾਈਵਰ ਲਈ ਅਲੱਗ ਸੀਟ, ਐ ਕੁਚਾ ਮੁਚਾ ਨਹੀਂ ਹੁੰਦਾ। ਨਾਲੇ ਇਹਦੀ ਆਵਾਜ਼ ਜਿਹੜੀ ਹੈ ਨਾ ਬੁਲਟ ਦੀ, ਸਿੱਧਾ ਸਿੱਧਾ ਭੱਲਾ ਸਾਹਿਬ ਸਿੱਧਾ, ਪੁਰਾਣੀਆਂ ਗਲੀਆਂ 'ਚ ਚੱਲਦੇ ਆ। ਦੇਖੋ ਬੁਲਟ ਦੀ ਠੁੱਕ ਠੁੱਕ, ਲੈ ਫੇਰ ਬੰਦ ਹੋ ਗਿਆ। ਇਹ ਨਜ਼ਾਰਾ ਇਹ ਨਜ਼ਾਰਾ ਹੈ ਜਿਹੜਾ ਮੋਟਰਸਾਈਕਲ ਸੈਲਫ ਸਟਾਰਟ ਹੁੰਦੇ ਨਾ, ਉਹ 'ਚ ਨਜ਼ਾਰਾ ਕੋਈ ਨਹੀਂ, ਜਿਹੜੀ ਇਹਨਾਂ ਕਿੱਕ ਦਾ ਪ੍ਰੈਕਟਿਸ ਹੁੰਦੀ ਹੈ। ਬਈ ਜਿਨ੍ਹਾਂ ਜਿਨ੍ਹਾਂ ਨੂੰ ਪੁਰਾਣੀਆਂ ਯਾਦਾਂ ਤਾਜ਼ੀਆਂ ਹੋ ਰਹੀਆਂ, ਉਹ ਕਮੈਂਟ ਕਰ ਦੇਣ। ਆਹ ਲਾਲ ਚੌਂਕ ਹੈ, ਪਰ ਲਾਲ ਦਾ ਕਿਤੇ ਨਜ਼ਰ ਨਹੀਂ ਆਉਂਦਾ ਮੈਨੂੰ, ਹੈ ਤਾਂ ਭੀੜਾ ਹੀ ਹੈ ਇਹ ਵੀ, ਪਰ ਇਹਨੂੰ ਕਿਹਾ ਜਾਂਦਾ ਕਿ ਲਾਲ ਚੌਂਕ ਹੈ। ਔਰ ਜਿਹੜੇ ਜਿਹੜੇ ਮੇਰੇ ਭੈਣ ਭਰਾਵਾਂ ਨੇ ਸਕੂਟਰ ਤੇ ਆਪਣੇ ਦਾਦੇ ਨਾਲ, ਆਪਣੇ ਚਾਚੇ ਨਾਲ, ਆਪਣੇ ਤਾਏ ਨਾਲ, ਆਪਣੇ ਪਿਓ ਨਾਲ ਮੇਲੇ ਦੇਖੇ ਆ, ਉਹਨਾਂ ਦੀਆਂ ਯਾਦਾਂ ਅੱਜ ਬਹੁਤ ਤਾਜ਼ੀਆਂ ਹੋਣ ਵਾਲੀਆਂ। ਮੈਂ ਜਿਵੇਂ ਕਿਹਾ ਕਿ ਬੁਲਟ ਦੁੱਕ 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 ਕਰਦਾ, ਕਾਰ ਆਪਣੀ ਪੀਪੀ ਕਰਦੀ, ਲੇਕਿਨ ਜਿਹੜੀ ਇਹਦੀ ਆਵਾਜ਼ ਹੈ ਨਾ, ਹਲ ਉਹ ਸਿੱਧਾ ਸਿੱਧਾ ਕਾਕੇ, ਜਿਹੜੀ ਇਹਦੀ ਆਵਾਜ਼ ਹੈ ਨਾ, ਆਹ ਲੈ ਸੁਣਾ, ਇਹਦੀ ਆਵਾਜ਼ ਸੁਣਾ ਵੀਰੇ। ਉਹ ਇੱਧਰ ਲੈ ਫੇਰ ਬੰਦ ਹੋ ਗਿਆ। ਇੱਧਰ ਇੱਧਰ ਪੁਰਾਣੀਆਂ ਦੁਕਾਨਾਂ ਵੱਲ ਆਓ ਦੇ ਆਓ ਦੇ ਆਓ ਦੇ ਪੁਰਾਣੇ, ਉਹ ਵੀ ਆਵਾਜ਼ ਢੀ ਢੀ ਕਰਦਾ। ਟੇਢਾ ਕਰ ਲਓ। ਹਾਂ, ਅੱਟ ਕਹਿੰਦੇ ਟੇਢਾ ਕਰ ਲਓ, ਰੇਸ ਖਿੱਚ ਕੇ ਰੱਖੀਏ ਫੇ। ਹੈਂ, ਮੈਂ ਦੋ ਕੁ ਵਾਰੀ ਗੱਲ ਕਹਿਣ ਦੀ ਕੋਸ਼ਿਸ਼ ਕੀਤੀ ਕਿ ਜਿਹੜੀ ਇਹਦੀ ਆਵਾਜ਼ ਹੈ ਨਾ, ਆਹ ਲੈ ਨਿਊਟਰਲ ਹੋ ਗਿਆ। ਆਹ ਦੇ ਆਹ ਜਿਹੜੀ ਆਵਾਜ਼ ਹੈ ਨਾ ਵੀਰੇ, ਆਹ ਸੁਣਾਈ ਇੱਕ ਵਾਰੀ ਫੇਰ। ਆਹ ਦੇ ਜਿਹੜਾ ਇਹਦਾ ਟੱਕ ਜਿਹੀ ਦੀ ਆਵਾਜ਼ ਆਉਂਦੀ ਨਾ, ਇਹ ਸਿਰਾ ਆ। ਭਲੇ ਤੇਰੇ ਡੈਡੀ ਵੀਡੀਓ ਦੇਖ ਕੇ ਤੈਨੂੰ ਕੁੱਟਣ ਨਹੀਂ ਲੱਭਣ, ਕਿਹੜਾ ਮੇਰੇ ਸਪਲੈਂਡਰ ਦੇ ਗੇਅਰ ਪੱਟ ਪੱਟ ਕੇ ਪਾਉਂਦੇ ਸੀ। ਆਹ ਲੈ, ਆਹ ਜਿਹੜਾ ਸਵਾਦ ਹੁੰਦਾ ਸੀ ਨਾ ਆਪਣੇ ਟਾਈਮ ਤੇ, ਏਦਾਂ ਫੇਰ ਸਕੂਟਰ ਦੇ ਜੰਪ ਵੀ ਲੱਗਦੇ ਸੀ। ਸੋ ਅਸੀਂ ਇਸ ਸਮੇਂ ਲਾਲ ਚੌਂਕ 'ਚ ਆ ਜੀ। ਬਹੁਤੇ ਜਵਾਕ ਸਾਡੇ ਟਾਈਮ ਦੇ ਸਕੂਟਰ ਦੇ ਮੂਹਰੇ ਖੜ ਕੇ, ਇੱਥੇ ਕੈਂਡਲ ਵੀ ਲੱਗਾ ਹੁੰਦਾ ਸੀ ਕਈਆਂ ਦੇ, ਉਹਨੂੰ ਫੜ ਕੇ ਫਿਰ ਤਾਂ ਪੀ ਪੀ ਕਰਾਈ ਜਾਣੀ। ਪਰ ਅਨਫੋਰਚੂਨੇਟਲੀ ਇਹਦਾ ਪੀ ਪੀ ਚੱਲਦੀ ਨਹੀਂ ਇਹਦੀ। ਇਹਨਾਂ ਨੇ ਵੋਟਾਂ ਵੇਲੇ ਪੀ ਪੀ ਯੂਜ਼ ਕਰ ਲਈ, ਹੁਣ ਚੱਲਦੀ ਨਹੀਂ। ਲੈਫਟ ਨਹੀਂ, ਰਾਈਟ ਰਾਈਟ ਰਾਈਟ, ਸੱਜੇ। ਲਓ ਜੀ, ਆਹ ਬੰਦਿਆਂ ਨੇ ਡਿਮਾਂਡ ਕੀਤੀ ਸੀ ਕਿ ਉਹ ਰੁਕ ਰੁਕ, ਆਹ ਬੰਦਿਆਂ ਨੇ ਡਿਮਾਂਡ ਕੀਤੀ ਸੀ, ਕਹਿੰਦੇ ਤੂੰ ਸ਼ੇਖ ਬਣ ਕੇ ਆਉਣਾ, ਰੋਕ ਲੈ ਇਹਨੂੰ। ਕਿੱਦਾਂ ਫਿਰ ਇਹਨੂੰ ਦੇਖ ਕੇ ਕੀ ਯਾਦ ਆਉਂਦਾ?
ਹਾਂਜੀ, ਵਧੀਆ ਵਧੀਆ ਜੀ। ਇਹ ਪੁਰਾਣਾ ਆਪਣਾ ਆ ਗਿਆ ਚੇਤੇ ਟਾਈਮ, ਚੇਤਕ ਨੂੰ ਦੇਖ ਕੇ
ਹਾਂ, ਬਚਪਨ ਦੀਆਂ ਯਾਦਾਂ ਤਾਜ਼ੀਆਂ ਹੁੰਦੀਆਂ।
ਬਚਪਨ ਦੀਆਂ ਯਾਦਾਂ। ਹਾਂਜੀ
ਮੈਂ ਕਿਹਾ ਜਿੱਦਾਂ ਅਸੀਂ ਉੱਨੀਵੀਂ ਸਦੀ 'ਚ ਜੰਮੇ ਆ, ਅਸੀਂ ਤਾਂ ਇਹ ਤੋਂ ਹੀ ਸਿੱਖਿਆ ਮੋਟਰਸਾਈਕਲ, ਸਕੂਟਰ, ਪਹਿਲਾਂ ਜਿੱਦਾਂ ਇਹਨੂੰ ਟੂ ਵੀਲਰ ਇਹ ਤੋਂ ਸਿੱਖਿਆ।
ਹਾਂਜੀ ਹਾਂਜੀ ਹਾਂਜੀ, ਇੱਥੋਂ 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 ਹਾਂਜੀ
ਹੂੰ ਤੁਸੀਂ ਵੀ ਜਦੋਂ ਇਹਦਾ ਪੱਟ ਕੇ ਗੇਅਰ ਦਾ ਪਾਉਂਦੇ ਹੁੰਦੇ ਸੀਗੇ ਕਿ ਵੇਲੇ ਆਪਣੇ ਜਿੱਦਾਂ ਚਾਚਾ ਤਾਏ ਜਾਂ ਡੈਡੀ ਨੂੰ ਕਹਿੰਦੇ ਮੈਂ ਪਾਉਂਗਾ ਪਹਿਲਾ ਗੇਅਰ, ਹੈਂ ਹੁੰਦਾ ਹੁੰਦਾ ਸੀ।
ਹਾਂਜੀ ਹਾਂਜੀ।
ਠੀਕ ਹੈ।
ਤਾਂ ਤੁਸੀਂ ਸ਼ੇਖ ਬਣ ਕੇ ਆਉਣ ਲਈ ਕਿਹਾ ਸੀ ਨਾ ਮੈਨੂੰ, ਹੁਣ ਅਗਲੀ ਵੀਡੀਓ 'ਚ ਬਣ ਕੇ ਆਉਂਗਾ ਸ਼ੇਖ।
ਅੱਛਾ, ਠੀਕ ਹੈ ਜੀ।
ਹੂੰ
ਹੋਰ ਆਜੋ, ਕੋਈ ਚਾਹ ਠੰਡਾ ਪੀ ਲਓ।
ਮੈਂ ਆਇਆ, ਤੁਸੀਂ ਤੱਤੇ ਦਾ ਇੰਤਜ਼ਾਮ ਕਰੋ, ਮੈਂ ਆਇਆ।
ਠੀਕ ਹੈ, ਠੀਕ ਹੈ, ਚਲੋ ਠੀਕ ਹੈ ਜੀ।
ਠੀਕ ਆ ਲੈ, ਆ ਦਿਖਾਈ ਜਰਾ ਇੱਕ ਵਾਰੀ ਵੀਰੇ, ਆਈ ਆਈ ਆ ਆਵਾਜ਼ ਸੁਣਾਈ ਜਰਾ। ਆ ਦੇਖ,
ਇਹ ਹੱਲ ਹੈ, ਪਹਿਲਾ ਗੇਅਰ ਪਿਆ।
ਪਹਿਲਾ ਗੇਰ ਪਿਆ ਮੋਟਰਸਾਈਕਲ scoter ਆ ਗਿਆ। ਉਹਦੇ ਕਿੱਦਾਂ ਕੌੜਾ ਕੌੜਾ ਦੇਖਦਾ ਮੈਨੂੰ। ਉਹ ਦੁਕਾਨ ਤੇ ਲਾਈਵ ਚੱਲਦਾ ਭਾਜੀ, ਦਿਖਾ ਰਿਹਾ, ਕਹਿੰਦੇ ਲਾਈਵ ਚੱਲ ਰਿਹਾ। ਆਹ ਪਿੱਛੇ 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 ਉਹ ਇਹਦਾ ਕਿਹੜਾ ਬਿੱਲ ਆਉਣ ਡਿਆ?
ਉਹ ਹੋਲੀ ਹੋਰਨ ਵੀ ਮਾਰੋ ਹੁਣ।
ਹੌਰਨ ਇਹਦਾ ਬੰਦ ਹੋਇਆ ਯਾਰ।
ਉਹ ਹੋਲੀ ਵੀ ਖੇਡਣੀ ਆ।
ਹਾਂ, ਹੋਰ ਠੀਕ ਠਾਕ? ਹਾਂ, ਇੱਥੇ ਹੋਲੀ ਵੀ ਖੇਡਦੇ ਰਹੇ ਆ।
ਹੋਲੀ ਵੀ ਖੇਡੀ ਆ।
ਮੋਰੇ ਟੋ ਟੋ ਟੋਕਰੀ ਜਾਏ ਰੱਖ ਕੇ।
ਗੇਰ ਪਾ ਕੇ ਉੱਪਰ ਚੱਕ ਵੀ ਹੋ ਜਾਂਦਾ ਸੀਗਾ।
ਹਾਂ, ਆ ਲਾਈਵ ਚੱਲ ਰਿਹਾ।
ਲੈ ਜਾ।
ਫੇਰ ਏਦਾਂ ਰੰਗ ਪਾ ਕੇ ਹੈ ਹੋਲੀ। ਮੈਂ ਕਿਹਾ ਹੋਲੀ, ਆਂਟੀ ਕਹਿੰਦੀ ਬੇਟਾ ਹੋਲੀ। ਲਓ ਜੀ, ਤੁਹਾਨੂੰ ਅੱਜ ਨਵਾਂਸ਼ਹਿਰ ਦਿਖਾ ਦੇ। ਇੱਧਰ ਆ ਜਾ, ਇੱਧਰ ਆ ਬੇਟੇ, ਗਲੀਆਂ 'ਚ ਚੱਲਦੇ ਆ ਜਾ। ਐ ਵੀਰੇ, ਭੱਲੇ ਦੇ ਡੈਡੀ ਨੇ ਕਹਿਣਾ ਤੇ ਰੋਕ ਨਹੀਂ ਸੀ ਹੁੰਦਾ। ਕਹਿਣਾ ਕਹਿਣਾ ਜ਼ਿਆਦਾ scoter ਤੇ ਕੰਨ ਮਰੋੜਦਾ ਸੀ ਤੇ ਰੋਕ ਨਹੀਂ ਸੀ ਹੁੰਦਾ। ਚੱਲ ਕਰੋ, ਮੈਂ ਤੈਨੂੰ ਚੜ ਸਕਦਾ, ਚੇਤਕ ਨੂੰ ਨਹੀਂ ਚੜ ਸਕਦਾ, ਚੱਲ ਘਰੋਂ ਬਾਹਰ। ਓਏ ਹੋਏ ਹੋਏ ਹੋਏ, ਮਿੱਟੀ ਪੈਣ ਡਈ ਉਹਦੇ। ਲਓ ਜੀ, ਇਹ ਕਿਹੜਾ ਮਹੱਲਾ ਬਈ? ਛੋਟੀਆਂ ਛੋਟੀਆਂ ਗਲੀਆਂ ਚੋਂ ਹੁੰਦੇ ਹੁਣ ਅਸੀਂ ਆਪਾਂ ਵੱਡੇ ਬਾਜ਼ਾਰ ਚੱਲ ਜਾਣਾ। ਨਾ ਵੀ ਨਾ ਨਾ, ਇਧਰ ਇਧਰ ਆ ਜਾਓ, ਇਧਰ ਆ ਜਾਓ, ਇਧਰ ਆ ਜਾਓ। ਆ ਐਕਟਿਵਾ ਐਕਟਿਵਾ ਕੀ ਮੁਕਾਬਲਾ ਕਰੂਗੀਆਂ? ਇਧਰ ਕਰ ਫੋਕਸ। ਮੈਂ ਕਿਹਾ ਐਕਟਿਵਾ ਉਟਿਕਾ ਕੀ ਕੀ ਮੁਕਾਬਲਾ ਕਰੂਗੀਆਂ? ਐਕਟਿਵਾ ਨਹੀਂ, ਐਕਟਿਕਾ, ਕਈ ਐਕਟਿਕਾ ਕਹਿ ਦਿੰਦੇ ਆ। ਪੁਰਾਣੇ ਸਮੇਂ 'ਚ ਸਕੂਟਰਾਂ ਤੇ ਹੀ ਧਾਰਮਿਕ ਸਥਾਨਾਂ ਤੇ ਲੋਕ ਜਾਂਦੇ ਸੀਗੇ। ਫੈਮਿਲੀ ਦੀ ਫੈਮਿਲੀ, ਬੱਚੇ ਅੱਗੇ ਖੜੇ ਕਰ ਲੈਣੇ, ਘਰ ਵਾਲੀ ਨੂੰ ਪਿੱਛੇ ਬਿਠਾ ਲੈਣਾ, ਤਾਂ ਬਹੁਤ ਸਫ਼ਰ ਲੋਕਾਂ ਨੇ ਸਕੂਟਰਾਂ ਤੇ ਕੀਤਾ, ਸੋਲਿਡ ਵੀ ਸੀਗੇ। ਅੱਜ ਕੱਲ੍ਹ ਤਾਂ ਇਲੈਕਟ੍ਰਿਕ ਗੱਡੀਆਂ ਆ ਗਈਆਂ। Left not right.
ਹੈਲਮਟ ਵੈਸੇ ਜੇ ਤੁਸੀਂ ਰੇਲਵੇ ਰੋਡ ਤੇ ਜਾਣਾ ਤਾਂ ਅੱਜ ਕੱਲ੍ਹ ਹੈਲਮਟ ਦੀ ਜ਼ਰੂਰਤ ਬਹੁਤ ਹੈ, ਟੋਏ ਇੰਨੇ ਜ਼ਿਆਦਾ ਸੱਟ ਲੱਗ ਸਕਦੀ ਹੈ। So you have to be very careful man. ਹਾਂਜੀ ਹਾਂਜੀ, ਕਮ ਕਮੈਂਟ ਕਰ ਰਹੇ ਆ ਭੈਣ ਭਰਾ ਜੁੜੇ ਹੋਏ ਆ, ਕੀ ਕਹਿਣ ਡਏ ਆ, ਕੀ ਆਖਣ ਡਏ ਆ? ਅੱਛਾ, ਖੜੇ ਹੋ ਕੇ ਚਲਾਏ ਤਾਂ ਛੋਟੇ ਹੁੰਦੇ ਕਿ ਵੇਲੇ ਪੈਰ ਨਹੀਂ ਸੀ ਲੱਗਦੇ ਹੁੰਦੇ, ਪਹਿਲਾਂ ਸਟਾਰਟ ਕਰ ਲੈਣਾ, ਫਿਰ ਤਾਂ ਖੜੇ ਹੋ ਕੇ ਪੈਰ ਲਾਉਣਾ ਹੇਠਾਂ ਧਰਤੀ ਤੇ। ਕੋਈ ਕੋਈ ਕਿਸੇ ਦੀ ਕੋਈ ਪੁਰਾਣੀ ਯਾਦ ਕੋਈ ਕਹਿ ਰਿਹਾ ਹੋਵੇ, ਕਮੈਂਟ ਕਰ ਰਿਹਾ ਹੋਵੇ। ਹੈਂ, ਕੀ ਹੋਇਆ? ਓਕੇ, ਸ਼ੋਅ ਨਹੀਂ ਹੋ ਰਹੇ। ਸੋ ਆਹ ਕੋਠੀ ਰੋਡ ਤੇ ਹਮੇਸ਼ਾ ਤੋਂ ਹੀ ਰਸ਼ ਰਹਿੰਦਾ ਹੈ ਜੀ। ਆ ਸਕੂਟਰ ਦੂਜੇ ਗੇਅਰ 'ਚ ਚੱਲਦਾ। ਹਾਂ, ਇੱਕ ਫਾਇਦਾ ਤਾਂ ਹੈਗਾ ਸਕੂਟਰੀਆਂ ਜੀਆਂ ਦਾ ਕਿ ਇਹਦਾ ਹੱਥ ਦੁਖਦਾ ਨਹੀਂ, ਪਰ ਇਹਨਾਂ ਇਹ ਵੀ ਆ ਕਿ ਇੱਕ ਵਾਰੀ ਮਸਾਜ ਹੀ ਹੋ ਜਾਂਦੀ ਹੱਥ ਦੀ। ਆਹ ਲੋ, ਪ੍ਰੈਸ਼ਰ ਜਿਹਾ ਬਣੀ ਜਾਂਦਾ ਹੱਥ ਦਾ। ਮੈਂ ਕਹਿੰਦਾ ਇੱਧਰ ਦੀ ਮੋੜਦਾ ਵਾਪਸ ਚੱਲਦੇ ਆ, ਚੱਲ ਇੱਧਰ ਨੂੰ ਚੱਲ, ਇੱਧਰ ਨੂੰ ਚੱਲਦੇ ਆ। ਰੇਲਵੇ ਰੋਡ ਤੇ ਇਸ ਸਮੇਂ ਖਤਰਨਾਕ ਹੋਇਆ ਪਿਆ ਕੰਮ, ਨਹੀਂ ਤਾਂ ਉੱਧਰ ਲੈ ਜਾਂਦੇ ਤੁਹਾਨੂੰ। ਸੋ ਆ ਬਥੇਰੀ ਵਾਰ ਆਪਾਂ ਦਿਖਾਤਾ, ਸਾਈਕਲ ਯਾਤਰਾ ਤੇ ਵੀ ਦਿਖਾਤਾ ਸੀ, ਭਾਈਆ ਜਲੇਬੀਆਂ ਵਾਲੇ ਦਾ ਚੌਂਕ ਲਾਓ, ਸਾਡੀਆਂ ਸਨੈਪਾਂ ਬਣੀ ਜਾਂਦੀਆਂ। ਪੁਰਾਣੇ ਜ਼ਮਾਨੇ 'ਚ ਇਹਨਾਂ ਤੇ ਹੀ ਮੇਲੇ ਦੇਖੇ ਜਾਂਦੇ ਸੀ ਜਾ ਕੇ, ਯਾਰ ਦੋਸਤ ਵੀ ਇਹਨਾਂ ਤੇ ਤਿੰਨ ਤਿੰਨ ਚਾਰ ਚਾਰ ਜਾਣੇ ਲੱਦ ਕੇ ਮੇਲੇ ਦੇਖਣ ਜਾਂਦੇ ਸੀਗੇ। ਔਰ ਇਹ ਕਿੱਥੇ ਮੰਨਦਾ ਸੀ। ਉਹ ਆ ਜਾ ਪੁੱਤ, ਆ ਜਾ ਆ ਜਾ ਆ ਜਾ, ਬਹਿ ਜਾ ਪਿੱਛੇ ਬਹਿ ਜਾ ਬਹਿ ਜਾ।
ਪਿੱਛੇ ਚੱਲੀਏ, ਗੱਡੀ ਭਰ ਗਈ। ਚੱਲ
ਚੱਕਦੀ ਆ ਫੇਰ ਪਾ ਦੀ ਔੜਮਾ ਘੇਰ।
ਹੋਰ ਹੋਰ ਚੱਕੋ ਚੱਕੋ।
ਬੱਲੇ ਦਾ ਦਿਲ ਘਟਦਾ, ਜਿਹਦਾ ਸਕੂਟਰ ਉਹਦਾ ਦਿਲ ਘਟਦਾ।
ਹਾਂ ਚੱਕ ਗੇਰ ਚੱਕ ਦੇ ਦੋ ਤੋਂ ਬਾਹਰ ਚੱਕ ਨਾ ਹੋਵੇ।
ਚੱਕ ਨਹੀਂ ਹੁੰਦਾ, ਚੱਕ ਨਹੀਂ ਹੁੰਦਾ ਇਹਦੀ, ਇਹਦੇ 'ਚ ਜਾਨ ਹੈ ਨਹੀਂ, ਇਹ 'ਚ ਜਾਨ ਹੈ ਨਹੀਂ।
ਗੇੜੀ ਗੇੜੀ ਪੂਰੀ ਲੱਗੀ
ਆਹ ਲੈ,
ਇਹ ਲਿਆਂਦਾ ਕਿੱਥੋਂ?
ਇਹ ਕਬਾੜ ਚੋਂ ਮਾਈਕ ਲੱਗਾ, ਮਾਈਕ ਲੱਗਾ, ਗਾਲ ਨਾ ਕੱਢੀ।
ਕਵਾੜੀ ਕਵਾੜੀ
ਆ ਨਹੀਂ ਨਹੀਂ, ਮੋਹਰੇ ਜਿਹੜਾ ਮੋਟਰਸਾਈਕਲ ਨਹੀਂ ਚਲਾਉਂਦਾ ਉਹਦਾ ਆ। ਵੇ ਤੈਨੂੰ ਇਹਨੂੰ ਦੇਖ ਕੇ, ਇਹਨੂੰ ਦੇਖ ਕੇ ਕਿਹੜੀ ਯਾਦ ਆਈ? ਉਹ ਭਰਾ ਆ ਆਪਣਾ, ਕਿਹੜੀ ਗੱਲ ਯਾਦ ਆਈ?
ਮੈਨੂੰ ਚੇਤਕ ਚੇਤਕ ਕਿਹੜਾ ਹੈ ਨਵਾਂ
ਹਾਂ ਹਾਂ ਹਾਂ, ਤੇਰੇ ਪਿੱਛੇ ਚੇਤਕ ਕਢਾ ਲਿਆ ਸੋਹਣੀਏ ਨਵਾਂ।
ਨਵਾਂ ਟ੍ਰੈਂਡਿੰਗ ਵਾਲਾ।
ਇਹ ਨਵਾਂ ਹੀ ਰਹਿੰਦਾ, ਇਹਦਾ ਲੋਹਾ ਕਿੰਨਾ ਮਜ਼ਬੂਤ ਆ। ਉਹਦੇ ਸਕੂਟਰੀ ਤੇ ਮਾਰਿਆ ਹੁੰਦਾ ਚਿੱਪ ਪੈ ਜਾਣਾ ਸੀ।
ਹਾਂ ਬਸ ਜੇਬ ਪੈ ਜਾਣਾ ਸੀ, ਇਹਦਾ ਨਹੀਂ ਪੈਣਾ।
ਆਹ ਦੇ ਜਦੋਂ ਜਦੋਂ ਮੋਟਾ ਨਹੀਂ ਮਾਈ ਇਲੈਕਟ੍ਰੋਨਿਕਸ ਵਾਲਾ ਕਰਦਾ ਟਫਨ ਗਲਾਸ ਆਪਣੀਆਂ ਲੱਤਾਂ ਲੈ ਵੀ ਆ ਰਿਹਾ ਸਮਾਜ ਰੋਡ ਪੇ ਚਲਤੇ ਹੈ।
ਟਰਾਈ ਕਰਕੇ ਦੇਖੀ, ਮੈਂ ਕਿਹਾ ਟਰਾਈ ਕਰਕੇ ਦੇਖੀ, ਕਿਸੇ ਨੂੰ ਮਾਰ ਕੇ ਦੇਖੀਏ।
ਔਰ ਇਹ ਧਰਮਿੰਦਰ ਕੇ ਜ਼ਮਾਨੇ ਦਾ ਸਕੂਟਰ ਹੈ। ਪੱਲੇ ਕਿੰਨਾ ਪੁਰਾਣਾ ਹੋਏ?
ਨਹੀਂ ਸਭ ਤੋਂ ਪੁਰਾਣਾ ਹੈ ਨਾ ਭਾਜੀ ਇਹ।
ਸਭ ਤੋਂ ਤਾਂ ਮੈਨੂੰ ਪਤਾ ਨਹੀਂ, ਪੱਲੇ ਕਿੰਨਾ ਪੁਰਾਣਾ ਹੋਏ? ਨੱਬੇ ਤੇ ਤੋਂ ਹੀ ਪਹਿਲਾਂ ਦਾ। ਦੇਖ ਲੈ ਤੇਰੇ ਡੈਡੀ ਤੈਨੂੰ ਘਰੋਂ ਕੱਢ ਦਿੰਦੇ, ਇਹਨੂੰ ਨਹੀਂ ਕੱਢਦੇ।
ਭੱਲਾ ਅੱਗੇ ਲਾਇਆ ਚਲਾਨ ਨੂੰ।
ਅੱਲਾ ਰਹਿ ਗਿਆ ਕੱਲਾ। ਲਓ ਜੀ, ਹੁਣ ਆਪਾਂ ਜਾ ਰਹੇ ਹਾਂ ਆਰਿਆ ਸਮਾਜ ਰੋਡ 'ਤੇ, ਔਰ ਨਵੇਂ ਬੱਚੇ ਨੂੰ ਏਦਾਂ ਦੇਖਦੇ ਜਿੱਦਾਂ ਕੋਈ ਅਜੂਬਾ ਆ ਗਿਆ ਹੁੰਦਾ। ਬਈ ਇਸ ਸਕੂਟਰ ਦੀ ਕਦੇ ਸਰਦਾਰੀ ਹੁੰਦੀ ਸੀ। ਇਹ ਸਕੂਟਰ ਲੈਣ ਲਈ ਸਾਡੇ ਸਾਡੇ ਤੋਂ ਪਹਿਲੀਆਂ ਜਨਰੇਸ਼ਨਾਂ ਨੇ ਆਪਣੇ ਬਜ਼ੁਰਗਾਂ ਨੂੰ ਬਹੁਤ ਤੰਗ ਕੀਤਾ।
ਨਹੀਂ ਭਾਈ, ਕਿੰਨੇ
ਜਿੱਦਾਂ ਅਸੀਂ ਅੱਜ ਕੱਲ੍ਹ ਕਹਿੰਦੇ ਆ ਬੁਲਟ ਲੈਣਾ, ਨਹੀਂ ਤਾਂ ਡੈਡੀ ਬੋਲਣਾ ਨਹੀਂ। ਉਸ ਜ਼ਮਾਨੇ 'ਚ ਸਾਡੇ ਜਿਹੜੇ ਬਜ਼ੁਰਗ ਆ, ਉਹ ਮਤਲਬ ਸਾਡੇ ਫਾਦਰਸ ਦੀ ਜਿਹੜੀ ਫਾਦਰ ਦੀ ਜਿਹੜੀ ਜਨਰੇਸ਼ਨ ਆ, ਉਹ ਆਪਣੇ ਬਜ਼ੁਰਗਾਂ ਨੂੰ ਕਹਿੰਦੀ ਸੀ ਕਿ ਆਪਾਂ ਸਕੂਟਰ ਲੈਣਾ ਹੀ ਲੈਣਾ, ਨਹੀਂ ਤਾਂ ਪਿੰਡ 'ਚ
ਲੈਣਾ ਹੀ ਲੈਣਾ ਹੈ। ਅੱਜ ਕਢਾਈ, ਅੱਜ ਕੁਛ ਨਾ ਕਢਾਈ ਲਿਆ ਫਿਰ।
ਨਹੀਂ ਤਾਂ ਪਿੰਡ 'ਚ ਇੱਜ਼ਤ ਨਹੀਂ ਰਹਿੰਦੀ।
ਹਾਂ, ਕਢਾ ਲਿਆ।
ਜੇ ਉਹ ਸਾਲਾ ਸਕੂਟਰ ਨਾ ਨਾ ਇੱਜ਼ਤ ਨਹੀਂ ਰਹਿੰਦੀ। ਉਹ ਗੇਰ ਮੈਂ ਇਹਦਾ ਬਾਨਾ ਦੇਖਦਾ, ਤੂੰ ਪਿੱਛੇ ਮੁੜ ਮੁੜ ਕੇ ਉਹ ਤੇਰੇ ਪੈਂਦਾ।
ਉਹ ਕਹਿੰਦਾ ਕਿਤੇ ਠੋਕ ਨਾ ਦੇਵੇ ਵਿੱਚ।
ਇਹਦੀ ਆਵਾਜ਼ ਦੇਖੀ ਨਹੀਂ ਕਿ ਟਕ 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 ਟਕ। ਹਾਲ ਮੈਂ ਚੇਤਕ ਇਹਦਾ ਹੀ ਪੰਜ ਸਾਲ ਪਹਿਲਾਂ ਚਲਾਇਆ ਹੋਣਾ।
ਭਾਈ, ਕਿੰਨੇ ਟਾਈਮ ਬਾਅਦ ਚਲਾਇਆ, ਸਹੀ ਦੱਸਿਓ। ਹਾਂ, ਪੰਜ ਸਾਲ ਬਾਅਦ ਦੇਖਿਆ ਆ।
ਹਾਂ, ਇਹੀ ਇਹੀ ਚਲਾਇਆ ਸੀਟ ਬੈਲਟ ਵਾਲਾ।
ਤੇ ਮੈਂ ਸੀਟ ਬੈਲਟ ਪਾ ਲਵਾਂ ਆਪਣੇ
ਲਓ ਜੀ, ਹੁਣ ਆਹ ਡਿੱਗਿਆ ਕੀ ਆ? ਫੋਨ ਡਿੱਗਿਆ ਬੱਲੇ।
ਭੱਲੇ ਦਾ।
ਆਹ ਪੀਬੀ ਬੱਤੀ ਦੇ ਖਬਰ ਚੱਲ ਰਹੀ, ਕਿਸੇ ਦਾ ਫੋਨ ਡਿੱਗਿਆ, ਫੋਨ ਡਿੱਗਿਆ ਕਿਸੇ ਦਾ, ਪੀਬੀ ਬੱਤੀ ਤੇ ਖਬਰ ਚੱਲ ਰਹੀ ਹੈ, ਜਿਹਦਾ ਹੈਗਾ ਲੈ ਜਾ ਸਕਦਾ।
ਪੰਜ ਹਜ਼ਾਰ ਰੁਪਏ ਦੇ ਨਹੀਂ।
ਸ਼ਰਮ ਕਰ। ਇੱਧਰ ਲੈ ਲਓ ਸੱਜੇ ਖੱਬੇ। ਤਾਂ ਫੋਨ ਅਸੀਂ ਨਾਲੇ ਹੀ ਵਾਪਸ ਕਰ ਦਿੱਤਾ।
ਹਾਂ,
ਕਿੰਨੀ ਇਮਾਨਦਾਰੀ ਦਿਖਾਈ ਅਸੀਂ।
ਬਹੁਤ ਜ਼ਿਆਦਾ।
ਇਮਾਨਦਾਰ ਬੰਦੇ ਧਰਤੀ ਤੇ ਹੈਗੇ ਆ। ਚੱਕ ਕੇ ਜੇਬ ਵਿੱਚ ਵੀ ਪਾਇਆ ਜਾ ਸਕਦਾ ਸੀ, ਲੇਕਿਨ ਅਸੀਂ ਮੁੰਡੇ ਨੂੰ
ਭਾਈ, ਇਹਦੀ ਨਿਗਾਹ ਤੇਜ਼ ਹੈ ਤੁਹਾਡੀ, ਤੁਸੀਂ ਦੇਖ ਲਿਆ। ਮੇਰੀ ਨਿਗਾਹ ਮੇਰੀ ਨਿਗਾਹ ਵੀ ਨਹੀਂ ਪਈ।
ਨਹੀਂ ਤਾਂ ਚੜ ਜਾਣਾ ਸੀ ਸਕੂਟਰ। ਨਹੀਂ
ਉਹਦੇ ਚੜੇ ਆਏ, ਸਕਰੀਨ ਟੁੱਟ ਜਾਣੀ। ਸਿੱਧਾ ਹਟ, ਸਿੱਧਾ।
ਸਾਥ ਛੱਡਦਾ, ਕਹਿੰਦਾ ਖਿੱਚ ਕੇ ਰੱਖ ਮੈਨੂੰ। ਨਿਕਲ
ਇਹ ਉੱਧਰ ਨੂੰ ਮਿਲਦਾ ਭਾਜੀ।
ਨਿਕਲਣ ਨੂੰ ਫਿਰਦਾ, ਨਿਕਲਣ ਨੂੰ। ਭੱਲੇ ਦੁੱਖ ਤਾਂ ਨਹੀਂ ਲੱਗਦਾ? ਉਹ ਕਹਿੰਦਾ ਡੈਡੀ ਦੱਸੂ ਘਰ ਜਾ। ਚਲੋ ਮੈਂ ਦਿਖਾ ਦਿੰਦੇ ਵਿਜੇ, ਪਰਿਵਾਰਕ ਮੈਂਬਰਾਂ ਨੂੰ ਦਿਖਾ ਦਿੰਦੇ ਬੱਲਾ ਕੌਣ ਆ।
ਹਾਂ,
ਨਾਲੇ ਦਾ ਨਾਲੇ ਦਾ ਮੂੰਹ ਦਿਖਾ।
ਭੱਲੇ ਦਾ ਮੂੰਹ ਦਿਖਾਓ ਪਹਿਲਾਂ।
ਗੇਰ ਇੱਧਰ ਪੈਂਦਾ, ਹਿਲਦਾ ਉਹ।
ਬਹੁਤ ਭੱਲੇ ਦੇ ਪੈਂਦੇ।
ਲਓ ਜੀ, ਇਹ ਇਹ ਕਿਹੜਾ ਰੋਡ ਹੈ ਬਈ?
ਇਹ ਕੋਠੀ ਰੋਡ ਵੱਲ ਨੂੰ ਜਾਓ, ਇਹ ਰਾਜਾ ਮਾਰਕੀਟ ਵੱਲ ਜਾਓ, ਓਨਲੀ ਬਲਜੋਤ ਵੱਲ।
ਹਾਂ, ਇਹ ਫਰੀ ਜੈਟ ਬਾਲ ਦਾ।
ਨਹੀਂ ਦੱਸੋ ਵੀ ਇਹ ਮੇਰੀ ਦੁਕਾਨ ਵੱਲ ਗਿਆ, ਕੈਮਰਾ ਘੁੰਮਣਾ ਚਾਹੀਦਾ।
ਕੋਈ ਨਾ ਫੇ ਇਹਦੇ ਵੀ ਟੈਕਸ ਲੱਗੂਗਾ ਤੈਨੂੰ।
ਹਾਂ, ਇਹ ਕਰੇ ਕਰੇ ਆ ਆ ਓਨਲੀ ਬਲਜੋਤ ਰਾਜਾ ਮਾਰਕੀਟ।
ਹਾਂ ਲਓ ਜੀ, ਜਿਹੜੇ ਲੋਕ ਸਾਡੇ ਨਾਲ ਭਰਾ ਸਾਡੇ ਨਾਲ ਜੁੜੇ ਆ, ਅਸੀਂ ਸਦਾ ਹੀ ਉਹਨਾਂ ਦੇ ਨਾਲ ਆ, ਟੈਨਸ਼ਨ ਵਾਲੀ ਕੋਈ ਗੱਲ ਨਹੀਂ। ਓਨਲੀ ਬਲਜੋਤ। ਹੁਣ ਤੈਨੂੰ ਲਾ ਦੀ, ਅਸੀਂ ਚੱਲੇ ਵਾਪਸ।
ਹਾਂ, ਲਾ ਦਿਓ ਮੈਨੂੰ।
ਲਾ ਦਿਓ, ਲੈ ਕਿਰਾਇਆ ਦੇ ਦਿਓ ਬਈ।
ਕਿਰਾਇਆ ਕਿੰਨਾ? ਪੰਜ ਸੌ।
ਕੋਈ ਨਾ, ਫੇ ਆ ਕੇ ਗੱਲ ਕਰਦੇ। ਠੀਕ ਹੈ, ਓਕੇ ਭਰਾ।
Okay okay, bye bye bye.
ਉਹ ਦਿਖਾਈ, ਆਹ ਸਵਾਦ ਲੱਗ ਗਿਆ, ਦਿਖਾਈ।
ਆਹ ਦੇ ਆਹ ਦੇ ਆਵਾਜ਼ ਕਿੰਨੀ ਘੈਂਟ ਆ, ਆਹ ਦੇ। ਹਾਂ, ਆ ਆ ਜਿਹੜਾ ਨਾ ਸਵਾਦ ਇਹ ਤਾਂ ਦਿਖਾਈ ਵੀਰੇ, ਆਹ ਦੇ, ਆ ਜਿਹੜੀ ਪਿਛਲੀ ਆਹ ਸੀਟ ਦਾ ਸਵਾਦ ਹੈ, ਦੇਖ ਝਟਕਾ ਨਹੀਂ ਲੱਗਦਾ। ਆਹ ਦੇ, ਆਹ ਦਿਖਾਈ ਜਰਾ। ਅੱਛਾ, ਕਈ ਏਦਾਂ ਚਲਾਉਂਦੇ ਹੁੰਦੇ ਆ। ਚਲੋ ਚਲੋ ਵੀਰੇ ਚਲੋ, ਮੈਂ ਇੱਕ ਇੱਕ ਸਟਾਈਲ ਦਿਖਾਣਾ, ਦੇਖਣ ਵਾਲੇ ਤੋਂ ਮਾੜੇ ਦਿਖਾਈ। ਕਈ ਏਦਾਂ ਚਲਾਉਂਦੇ ਹੁੰਦੇ ਆ, ਸਾਡੇ ਟਾਈਮ ਤੇ ਏਦਾਂ ਸੀ। ਆਹ ਦੇਖੀ ਵੀ, ਦਿਖਾਈ ਵੀ, ਦਿਖਾਈ ਹੌਲੀ ਕਰਕੇ। ਕਈ ਐ ਚਲਾਉਂਦੇ ਹੁੰਦੇ ਆ। ਆਹ ਦੇ, ਦੇਖੇ ਕਦੇ ਕੋਈ ਐਡੇ ਦੀ ਆਈਟਮ ਚਲਾਉਂਦੀ? ਤੈਨੂੰ ਦਿਖਾਣੇ ਪਏ ਹੁਣ। ਓ ਮਾਈ ਗॉड। ਕੋਠੀ ਰੋਡ ਤੇ ਬ੍ਰੇਕਾਂ ਲੱਗੀਆਂ, ਫਿਰ ਗੱਡੀਆਂ 'ਚ ਗੱਡੀਆਂ ਵੱਜੀਆਂ ਕਿਉਂਕਿ ਬ੍ਰੇਕ ਨਹੀਂ ਲੱਗੀ। ਸੋ ਤੁਹਾਨੂੰ ਇੱਕ ਵਾਰ ਫਿਰ ਤੋਂ ਅਸੀਂ ਕੋਠੀ ਰੋਡ ਤੇ ਲੈ ਕੇ ਆਏ, ਤੁਹਾਡੀਆਂ ਯਾਦਾਂ ਨੂੰ ਤਰੋ ਤਾਜ਼ਾ ਕਰਦੇ ਪਏ, ਕਿਉਂਕਿ ਬਹੁਤ ਸਾਰੇ ਜਿਹੜੇ ਪ੍ਰੇਮੀ ਭੈਣ ਭਰਾ ਆ, ਮੁਹੱਬਤ ਭਰਪੂਰ ਜਿੰਨੇ ਵੀ ਸਾਡੇ ਭੈਣ ਭਰਾ ਨੇ, ਜਿਹੜੇ ਹਮੇਸ਼ਾ ਹੀ ਆਪਣਾ ਪਿਆਰ ਬਰਸਾਉਂਦੇ ਰਹਿੰਦੇ ਨੇ, ਉਹਨਾਂ ਦੀ ਤਮੰਨਾ ਹੁੰਦੀ ਕਿ ਕਿਤੇ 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 ਵੀਹ ਦਿਨੀ, ਕਿਤੇ ਇੱਕ ਮਹੀਨੇ ਬਾਅਦ ਦਿਖਾ ਦਿਆ ਕਰੋ। ਤਾਂ ਲਾਸਟ ਸਾਈਕਲ ਤੇ ਘੁੰਮਿਆ ਸੀ, ਮੇਰੇ ਖਿਆਲ ਦੋ ਕੁ ਮਹੀਨੇ ਹੋ ਗਏ। ਤਾਂ ਹੁਣ ਕਈਆਂ ਨੇ ਮੈਸੇਂਜਰ ਤੇ ਭੇਜਿਆ ਸੀ ਕਿ ਇੱਕ ਵਾਰੀ ਭਾਜੀ ਸ਼ਹਿਰ ਫਿਰ ਤੋਂ ਦਿਖਾ ਦਿਓ। ਤਾਂ ਗੱਡੀ ਵਾੜਨੀ ਔਖੀ ਹੋ ਜਾਂਦੀ ਹੈ। ਸਾਈਕਲ ਤੇ ਘੁੰਮ ਲਿਆ, ਮੋਟਰਸਾਈਕਲ ਤੇ ਘੁੰਮ ਲਿਆ, ਬੁਲਟ ਤੇ ਘੁੰਮ ਲਿਆ। ਮੈਂ ਕਿਹਾ ਚਲੋ ਆਹ scoter ਜਿਹਦੀ ਜਿਹਦਾ ਰਾਜ ਹੁੰਦਾ ਸੀ ਕਿਸੇ ਜ਼ਮਾਨੇ 'ਚ, ਅੱਜ ਇੱਥੇ ਸੈਰਾ ਕਰੀਏ। ਤਾਂ ਜਿਹੜੇ ਜਿਹੜੇ ਭਰਾ ਭੈਣਾਂ ਦੇ ਮਾਤਾ ਪਿਤਾ ਆਪਣੇ ਟਾਈਮ ਤੇ ਸਕੂਟਰਾਂ ਤੇ ਘੁੰਮਦੇ ਹੁੰਦੇ ਸੀ ਇੱਦਾਂ, ਉਹ ਜ਼ਰੂਰ ਕਮੈਂਟ ਕਰਿਓ। ਜਾਂ ਜਿਹੜੇ ਜਿਨ੍ਹਾਂ ਦੇ ਫਾਦਰ ਜਾਂ ਦਾਦੇ ਉਹਨਾਂ ਨੂੰ ਸਕੂਲ ਤੋਂ ਸਪਲੈਂਡਰ scoter ਤੇ ਲੈ ਕੇ ਆਉਂਦੇ ਸੀ ਚੇਤਕ ਤੇ, ਉਹ ਵੀ ਜ਼ਰੂਰ ਮੈਸੇਜ ਘੱਲਿਓ ਤਾਂ ਜੋ ਸਾਨੂੰ ਵੀ ਪਤਾ ਲੱਗੇ ਤੁਹਾਡੀਆਂ ਕਿੰਨੀਆਂ ਕੁ ਯਾਦਾਂ ਤਰੋ ਤਾਜ਼ੀਆਂ ਹੋਈਆਂ। ਗੋਲਗੱਪਾ ਬੱਲਾ ਫਟਾਫਟ ਆਪਣੇ ਘਰ ਵੱਲ ਨੂੰ ਜਾ ਰਿਹਾ, ਤਾਂ ਜੋ ਉਹ ਤੇਲ ਹੈਗਾ ਝਟਕੇ ਮਾਰਦੇ ਆ ਇਹ। ਆਹ ਵੀ ਕੋ ਨੁੱਕਰ ਤੇ ਬਹੁਤ ਅਸੀਂ ਖੜਦੇ ਹੁੰਦੇ ਸੀਗੇ। ਦੋ ਹਜ਼ਾਰ ਅੱਠ ਦੀ ਗੱਲ ਕਰਦਾ, ਪੰਜ ਤੋਂ ਲੈ ਕੇ ਦਸ ਬਾਰਾਂ ਤੱਕ ਇੱਥੇ ਬਹੁਤ ਸਾਰੇ ਸਾਡੇ ਯਾਰ ਦੋਸਤ ਸ਼ਾਮ ਨੂੰ ਮਹਿਫਲ ਲੱਗਦੀ ਹੁੰਦੀ ਸੀ। ਉਹ ਕਾਰਨਰ ਜਿਹੜਾ ਮਾਲਵਾ, ਮੇਰੇ ਖਿਆਲ ਮਾਲਵਾ ਤੇ ਰਿੰਕੂ ਦੋਨਾਂ ਹੀ ਦੁਕਾਨਾਂ ਤੇ ਰਸ਼ ਰਹਿੰਦਾ ਸੀ ਹਮੇਸ਼ਾ। ਮਾਲਵਾ ਤੇ ਰਿੰਕੂ ਉਹ ਵੀ ਆਪਣੇ ਵਧੀਆ ਯਾਰ ਸੀਗੇ। ਰਿੰਕੂ ਤਾਂ ਹੁਣ ਵੀ ਟੱਚ 'ਚ ਆ।
ਆਹ ਮਾਰਕੀਟਾਂ ਨਵੀਆਂ ਬਣੀਆਂ, ਇੱਥੇ ਪਹਿਲਾਂ ਹਸਪਤਾਲ ਹੁੰਦਾ ਸੀ। ਮੈਂ ਹੁਣ ਤੁਹਾਨੂੰ ਯਾਦ ਕਰਾਉਣ ਲੱਗ ਪਿਆ ਸਾਰੀਆਂ ਗੱਲਾਂ। ਇੰਦੂ ਇੰਦੂ ਹਸਪਤਾਲ ਹੁੰਦਾ ਸੀ ਮੇਰੇ ਖਿਆਲ ਇੱਥੇ ਆਹ ਧੁਰ ਤੱਕ। ਫਿਰ ਉਹ ਜਗ੍ਹਾ ਵੇਚ ਗਏ, ਇੱਕ ਆਈ ਸਪੈਸ਼ਲਿਸਟ ਸੀ, ਇੱਕ ਗਾਇਨੋਕੋਲੋਜਿਸਟ ਸੀ, ਉਹ ਵੇਚ ਗਏ ਤਾਂ ਇੱਧਰ ਮਾਰਕੀਟ ਬਣ ਗਈ। ਤੇ ਵੈਸੇ ਇਹ ਠੀਕ ਹੈ ਫਿਰ ਵੀ ਰੇਲਵੇ ਰੋਡ,
ਇੰਨੇ ਕੁ ਨੋਟ ਬਣ ਗਏ।
ਰੇਲਵੇ ਰੋਡ, ਕੋਠੀ ਰੋਡ ਠੀਕ ਹੈ। ਆਲੇ ਦੁਆਲੇ, ਹੈਲੋ, ਆਲੇ ਦੁਆਲੇ ਦਾ ਸਾਰੇ ਪਾਸੇ ਪਾਣੀ ਪਾਣੀ ਹੋਇਆ ਪਿਆ ਸੀਵਰੇਜ ਦਾ ਜਿਹੜਾ ਫਲੋ ਹੋ ਰਿਹਾ। ਸੋ ਤੁਹਾਡੇ ਕਿਹੜੇ ਕਿਹੜੇ ਵਾਰਡ 'ਚ ਕਿੱਥੇ ਕਿੱਥੇ ਕਿਹੜੀ ਕਿਹੜੀ ਤਕਲੀਫ ਹੈ ਜ਼ਰੂਰ ਦੱਸਿਓ, ਕਿਉਂਕਿ ਸੋਲਾਂ ਕਰੋੜ ਦਾ ਬਜਟ ਆ, ਤੁਹਾਡੇ ਤੱਕ ਜੇ ਸਹੂਲਤਾਂ ਨਹੀਂ ਪਹੁੰਚਦੀਆਂ ਤਾਂ ਚਾਹੇ ਚੇਤਕ ਤੇ ਆਈਏ, ਆਵਾਂਗੇ ਜ਼ਰੂਰ। ਵੇ ਤੂੰ ਹੱਸੀ ਜਾਂਦਾ, ਹੱਸਦਾ ਕਰ ਲਿਆ ਗੇ ਭੱਲਾ ਕਹਿੰਦਾ ਗੇਰ ਪਾਓ। ਸਾਡੇ ਟਾਈਮ ਤੇ ਏਦਾਂ ਮੁੰਡੇ ਬਹੁਤ ਕਰਦੇ ਹੁੰਦੇ ਵੀ ਜਾ ਦੇਖੀ, ਠੀਕ, ਏਦਾਂ ਬਹੁਤ ਬਾਜ਼ਾਰ 'ਚ ਰੇਸਾਂ ਲਾਉਂਦੇ ਹੁੰਦੇ ਸੀਗੇ। ਪੁਰਾਣੇ ਟਾਈਮ ਦੀ ਗੱਲ ਹੈ ਇਹ। ਅੱਜ ਕੱਲ੍ਹ ਤਾਂ ਨਿਆਣਿਆਂ ਨੂੰ ਪਬਜੀ ਤੋਂ ਵਿਹਲ ਨਹੀਂ। ਮੈਂ ਦੇਖਦਾ ਸੀ ਇੱਕ ਵੀਡੀਓ, ਕਹਿੰਦਾ ਆਇਆ ਮੈਂ ਬੰਦਾ ਮਾਰ ਕੇ, ਪਰ ਉਹ ਪਬਜੀ ਤੇ ਬੰਦਾ ਮਾਰਦਾ ਪਿਆ ਸੀ। ਤਾਂ ਸਾਡੇ ਟਾਈਮ ਤੇ ਆਊਟਡੋਰ ਬਹੁਤ ਹੁੰਦਾ ਸੀ। ਸਕੂਲੋਂ ਆਉਣਾ, ਰੋਟੀ ਪਾਣੀ ਖਾਣੀ, ਟਿਊਸ਼ਨ ਤੇ ਜਾ ਕੇ ਆ ਕੇ ਫਟਾਫਟ ਫਿਰ ਖੇਡਣ ਚੱਲ ਜਾਣਾ ਗਰਾਊਂਡ 'ਚ, ਕਿ ਟਿਊਸ਼ਨ ਦਾ ਕੰਮ ਛੇਤੀ ਨਿਬੜ ਜਾਵੇ, ਉਹ ਕਿਉਂਕਿ ਉਸ ਤੋਂ ਬਾਅਦ ਪੜ੍ਹ ਗਰਾਊਂਡ 'ਚ ਖੇਡਣ ਵੀ ਜਾਣਾ, ਪਿੰਡ ਦੇ ਪ੍ਰਾਇਮਰੀ ਸਕੂਲੇ ਚੱਲ ਜਾਣਾ ਖੇਡਣ। ਤਾਂ ਉਹ ਜੋ ਪਿੰਡ ਦੇ ਆਪਣੇ ਨੌਜਵਾਨਾਂ ਨਾਲ, ਪਿੰਡ ਦੇ ਭਰਾਵਾਂ ਨਾਲ ਸਵਾਦ ਆਉਂਦਾ ਸੀ ਖੇਡ ਕੇ, ਉਹ ਅੱਜ ਕੱਲ੍ਹ ਨਹੀਂ ਆਉਂਦਾ, ਕਿਉਂਕਿ ਆਪਣੇ ਪਿੰਡ 'ਚ ਬਹੁਤ ਨਜ਼ਾਰੇ ਲੁੱਟੇ ਆ। ਤਾਂ ਮੈਂ ਤਾਂ ਸਮਾਂ ਕਿ ਕੱਲ੍ਹ ਗੱਲ ਵੀ ਕਰਦਾ ਸੀ ਕਿਸੇ ਨਾਲ, ਮੈਂ ਕਿਹਾ ਆਹ ਡਿਪਰੈਸ਼ਨ ਡਿਪਰੂਸ਼ਨ ਹਟ ਜਾਵੇ ਜੇ ਬੰਦਾ ਪਿੰਡ 'ਚ ਰਹਿਣ ਲੱਗ ਪਵੇ, ਪੁਰਾਣੀ ਪਿੰਡਾਂ ਦੀ ਲਾਈਫ ਆ ਜਾਵੇ। ਪਿੰਡਾਂ 'ਚ ਕਿੱਥੇ ਡਿਪਰੈਸ਼ਨ। ਸੋ ਖੈਰ ਅਸੀਂ ਮੁੜ ਕੇ ਆਪਣੇ ਸਥਾਨ ਤੇ ਪਹੁੰਚ ਗਏ ਜਿੱਥੋਂ ਵੀਡੀਓ ਸ਼ੁਰੂ ਕੀਤੀ ਸੀ। ਤਾਂ ਮੈਂ ਸਟਾਰਟਿੰਗ 'ਚ ਹੀ ਕਿਹਾ ਸੀ, ਬੁਲਟ ਚੱਲੇ ਤਾਂ ਦੁਨੀਆ ਰਸਤਾ ਦੇ, ਸਪਲੈਂਡਰ ਚੱਲੇ ਤੋ ਯਾਦੇ ਦਸਤਕ ਦੇ। ਆਹ ਇੱਕ ਬਹੁਤ ਦਿੱਕਤ ਆ, ਆਹ ਜਿਹੜੇ ਬੈਗਰਸ ਨੇ ਬਹੁਤ ਦਿੱਕਤ ਆ, ਇਹ ਮਾਈਨਰ ਹੋਣੀ ਆ, ਇਹਦਾ ਮੂੰਹ ਨਾ ਦਿਖਾਈ। ਉਹ ਤਾਂ ਦੇਖੋ ਕਿੱਦਾਂ ਬਾਹਰਲਿਆਂ ਨੂੰ ਤੰਗ ਕੀਤਾ ਪਿਆ ਇਹਨਾਂ ਨੇ। ਇਹ ਚਾਈਲਡ ਵੈਲਫੇਅਰ ਕਮੇਟੀ ਵਾਲੇ ਕਰਦੇ ਕੀ ਆ, ਆਹ ਦੇ ਉਧਰ ਉਹ ਵੀ ਸਾਰੇ ਮੰਗੀ ਜਾਂਦੇ ਸਾਰਾ ਦਿਨ। ਫਤਿਹ ਜੀ ਫਤਿਹ। ਸੋ ਆਹ ਤੁਹਾਨੂੰ ਤਸਵੀਰਾਂ ਦਿਖਾਣੀਆਂ ਸੀ ਅਸੀਂ, ਜਿਹੜੀਆਂ ਦਿਖਾ ਦਿੱਤੀਆਂ। ਔਰ ਮੋਹਰੇ ਜਾਣਾ ਤਾਂ ਹੈਲਮਟ ਪਾਉਣਾ ਪੈਣਾ, ਕਿਉਂਕਿ ਖਤਰਾ ਬਹੁਤ ਹੈ।
ਤਾਂ ਮੇਰੀ ਇੱਕ ਵਾਰ ਫਿਰ ਤੋਂ ਬੇਨਤੀ ਹੈ ਜੀ ਵੈਲਫੇਅਰ ਕਮੇਟੀ ਵਾਲਿਆਂ ਨੂੰ, ਕਿਉਂਕਿ ਆਹ ਬੈਗਿੰਗ ਦੇਖੋ ਕਿੰਨੀ ਚੱਲਦੀ ਹੈ। ਸਤਿ ਸ਼੍ਰੀ ਅਕਾਲ ਜੀ। ਇਹ ਆਏ ਗਏ ਸਾਰੇ ਜਿਹੜੇ ਸਾਡੇ ਗੈਸਟ ਆ, ਉਹਨਾਂ ਨੂੰ ਤੰਗ ਕਰਦੇ ਆ। ਜਿੰਨੇ ਵੀ ਐਨ ਆਰ ਆਈ ਆਏ ਹੋਏ ਆ, ਉਹਨਾਂ ਦਾ ਜੀਣਾ ਦੁਰਲਭ ਕੀਤਾ, ਸਮਾਂ ਕਿ ਦੁਕਾਨਦਾਰਾਂ ਦਾ, ਇਹਨਾਂ ਦੇ ਗਾਹਕ ਵੀ ਆਉਣ ਲੱਗੇ ਪਰੇਸ਼ਾਨ ਹੁੰਦਾ। ਤਾਂ ਇਹ ਵੈਲਫੇਅਰ ਕਮੇਟੀਆਂ ਨੂੰ ਚਾਹੀਦਾ ਕਿ ਇਹ ਬੱਚਿਆਂ ਦਾ ਭਵਿੱਖ ਖਰਾਬ ਨਾ ਹੋਵੇ, ਇਹਨਾਂ ਲਈ ਕੰਮ ਕਰੋ। ਜੇ ਆ ਉਹਨਾਂ ਦੀ ਤਸਵੀਰ ਨਹੀਂ ਇਹਦੇ ਵਿੱਚ ਦਿਖਾ ਸਕਦੇ। ਆਹ ਦੇਖੋ, ਆਹ ਲੈ, ਆਹ ਲੈ, ਪਹਿਲਾਂ ਇੱਕ ਇੱਕ ਦੀ ਚੁੰਨੀ ਫੜੀ ਸੀ, ਹੁਣ ਦੂਜੀ ਦੀ ਫੜ ਲਈ। ਸ਼ੇਮ ਹੈ ਜੀ, ਸ਼ੇਮ। ਆ ਲੈ, ਆ ਵੀ ਦਿਖਾਈ, ਇਹਦਾ ਮੂੰਹ ਨਾ ਦਿਖਾਈ। ਆ ਇਦਾਂ ਐਨ ਆਰ ਆਈਆਂ ਦੀ ਇਹ ਪੈਂਟਾਂ ਖਿੱਚਦੇ ਆ, ਚੁੰਨੀਆਂ ਖਿੱਚਦੇ ਆ ਕਿ ਦੇ ਜਾਓ ਕੁਛ ਵੀ। ਤਾਂ ਇਹ ਬੈਗਿੰਗ ਨੇ ਪੂਰੇ ਸ਼ਹਿਰ ਦਾ ਸੱਤਿਆਨਾਸ਼ ਮਾਰਿਆ ਪਿਆ ਔਰ ਬੱਚਿਆਂ ਦੀ ਸੇਫਟੀ ਨੂੰ ਵੀ ਲੈ ਕੇ ਸਵਾਲ ਖੜੇ ਹੁੰਦੇ ਆ। ਤਾਂ ਇਹ ਚੀਜ਼ ਜ਼ਰੂਰ ਵਧੀ ਆ, ਹੋਰ ਤਾਂ ਕੋਈ ਬਦਲਾਅ ਮੈਨੂੰ ਨਜ਼ਰ ਨਹੀਂ ਆਉਂਦਾ। ਬਾਕੀ ਤੁਹਾਨੂੰ ਸਾਡੇ ਆ scoter ਦੇ ਚੇਤਕ ਦੇ ਝੂਟੇ ਕਿਹੋ ਜਿਹੇ ਲੱਗੇ, ਤੁਸੀਂ ਕਮੈਂਟ ਕਰਕੇ ਦੱਸ ਦਿਓ। ਉਮੀਦ ਕਰਦੇ ਆ ਜੋ ਤੁਹਾਨੂੰ ਫਨ ਅਸੀਂ ਕਰਾਉਣਾ ਚਾਹੁੰਦੇ ਸੀ, ਇੰਨੀ ਤੁਹਾਨੂੰ ਡਰੈਗਨ ਦੀ ਰਾਈਡ ਤੇ ਤੁਹਾਨੂੰ ਨਜ਼ਾਰੇ ਨਹੀਂ ਆਏ ਹੋਣੇ ਜਿੰਨੇ ਇੱਥੇ ਆਏ ਹੋਣੇ ਆ। ਜੇ ਹੋਰ ਤੁਸੀਂ ਕੋਈ ਫਨ ਕਰਨਾ ਚਾਹੁੰਦੇ, ਕਮੈਂਟ ਕਰ ਦਿਓ, ਆਪਾਂ ਉਹ ਵੀ ਆਉਣ ਵਾਲੇ ਸਮੇਂ 'ਚ ਫਨ ਕਰਾਵਾਂਗੇ। ਉਮੀਦ ਕਰਦੇ ਹਾਂ ਅੱਜ ਦੀ ਵੀਡੀਓ ਬਹੁਤ ਚੰਗੀ ਲੱਗੀ ਹੋਵੇਗੀ। ਮੈਨੂੰ ਦਿਨੇਸ਼ ਸੂਰੀ, ਕੈਮਰਾਮੈਨ ਵਿਜੇ, ਕਿਉਂਕਿ ਜਾਨ ਤੇ ਖੇਲ ਕੇ ਉਹਨੇ ਰਿਕਾਰਡ ਕੀਤਾ, ਤੇ ਛੋਟੇ ਭਰਾ ਸਾਹਿਲ ਭੱਲੇ ਨੂੰ ਦਿਓ ਇਜਾਜ਼ਤ। ਬਹੁਤ ਜਲਦੀ ਫਿਰ ਤੁਹਾਨੂੰ। ਸਤਿ ਸ਼੍ਰੀ ਅਕਾਲ। ਰੱਬ।